ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਹਜ਼ੂਰੀ ਵਿੱਚ ਸੁਸ਼ੋਭਿਤ ਗੁਰੂ ਪਿਆਰੇ ਸਤਸੰਗੀਓ, ਪਿਆਰੇ ਬੱਚਿਓ ਤੇ ਸਾਡੇ ਸਾਰੇ ਪ੍ਰਚਾਰਕ ਵੀਰ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਆਪ ਜੀ ਨੇ ਵੱਖ-ਵੱਖ ਪ੍ਰਚਾਰਕ ਵੀਰਾਂ ਕੋਲੋਂ ਬਹੁਤ ਵਡਮੁੱਲੀਆਂ ਵਿਚਾਰਾਂ ਸੁਣੀਏ। ਸੋ ਥੋੜਾ ਕੁ ਸਮਾਂ ਆਪਾਂ ਵਿਚਾਰ ਕਰਾਂਗੇ, ਉਸ ਤੋਂ ਬਾਅਦ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਸੋ ਗੁਰੂ ਸਾਹਿਬ ਜੀ Gurbani ਚ ਆਪਾਂ ਨੂੰ ਦੱਸਦੇ ਹਨ ਕਿ ਇਸ ਜੀਵਨ ਦੀਆਂ ਜੋ ਮੁੱਖ ਤਿੰਨ ਅਵਸਥਾਵਾਂ ਤੇ ਜੇ ਅਸੀਂ ਸੱਚੇ ਗਿਆਨ ਨਾਲ ਨਾ ਜੁੜ ਗਏ ਤਾਂ ਫਿਰ ਸਾਰਾ ਜੀਵਨ ਹੀ ਵਿਅਰਥ ਚਲਿਆ ਜਾਂਦਾ ਹੈ। Bal juani aur birdh fun ਤੀਨ ਅਵਸਥਾ ਜਾਣ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਬਾਲ, ਬਾਲ ਦਾ ਅਰਥ ਹੈ ਬਚਪਨ, ਬੱਚੇ ਹੈ ਜੋ, ਜਵਾਨੀ, ਅਰ ਬਿਰਧ ਫੁਣ ਅਤੇ budhapa। ਇਹ ਤਿੰਨ ਸਰੀਰ ਦੇ ਉੱਤੇ ਅਵਸਥਾਵਾਂ ਆਉਂਦੀਆਂ। ਬਚਪਨ ਹੁੰਦਾ ਹੈ, ਫਿਰ ਜਵਾਨੀ ਆਉਂਦੀ ਹੈ, ਫਿਰ budhapa ਆਉਂਦਾ ਹੈ। ਕਹੋ ਨਾਨਕ ਹਰ ਭਜਨ ਬਿਨ। ਗੁਰੂ ਬਾਬਾ ਜੀ ਕਹਿੰਦੇ ਨੌਵੇਂ ਸਰੂਪ ਦੇ ਵਿੱਚ ਹਰੀ ਪਰਮੇਸ਼ਰ ਦੇ ਭਜਨ ਤੋਂ ਬਿਨਾਂ, ਭਜਨ ਦਾ ਅਰਥ ਕੀ ਹੁੰਦਾ ਹੈ? ਭਜਨਾ, ਛਕਣਾ। ਤਨ ਵਾਸਤੇ ਆਪਾਂ ਭੋਜਨ ਛਕਦੇ ਹਾਂ ਤੇ ਮਨ ਕਰਕੇ ਅਸੀਂ ਪਰਮੇਸ਼ਰ ਦੇ ਨਾਮ ਦਾ, ਪਰਮੇਸ਼ਰ ਦੇ ਗਿਆਨ ਦਾ ਭੋਜਨ ਛਕਣਾ ਹੈ। ਹਰ ਨਾਮ ਹਮਾਰਾ ਭੋਜਨ 36 ਪ੍ਰਕਾਰ, ਜਿਤ ਖਾਇ ਹਮਕੋ ਤ੍ਰਿਪਤ ਭਈ। ਸੋ ਥੋੜਾ ਚੁੱਪ ਦਾ ਦਾਨ ਬਖਸ਼ੋ ਵੀ ਵਿੱਚ ਥੋੜੇ ਬੱਚੇ ਬੋਲ ਰਹੇ ਆ, ਸਿਆਣੇ ਬਣੋ ਥੋੜੇ ਜਿਹੇ, ਪਹਿਰੇ ਇੱਕ ਦੋ ਦਾਨ ਲਾਓ। ਆ ਬੱਚੇ ਇੱਕਦਮ ਚੁੱਪ, ਸਿਆਣਪ ਦਾ ਸਬੂਤ ਦਿਓ। ਨੱਕ ਵਿੱਚ ਦੀ ਸਾਹ ਲੈਣਾ। ਸਰੀਰਕ ਭੋਜਨ ਆਪਾਂ ਸਾਰੇ ਛਕ ਲੈਂਦੇ ਹਾਂ, ਪਰ ਕਈ ਵਾਰ ਅਸੀਂ ਗਿਆਨ ਦਾ ਭੋਜਨ ਨਹੀਂ ਛਕਦੇ। ਤਨ ਦੀ ਖੁਰਾਕ ਛਕ ਲੈਂਦੇ ਹਾਂ, ਮਨ ਦੀ ਖੁਰਾਕ ਨਹੀਂ ਛਕਦੇ। ਇਸੇ ਕਰਕੇ ਸਾਡਾ ਮਨ ਕਮਜ਼ੋਰ ਹੋ ਜਾਂਦਾ ਹੈ।
ਸੋ ਜਦੋਂ ਅਸੀਂ ਸੱਚੇ ਗਿਆਨ ਦਾ ਭੋਜਨ ਛਕੀਏ ਤਾਂ ਅਸੀਂ ਜੀਵਨ 'ਚ ਮਜ਼ਬੂਤ ਹੁੰਦੇ ਹਾਂ। ਸੋ ਸੱਚੇ ਗਿਆਨ ਦਾ ਭੋਜਨ ਬੱਚਿਆਂ ਨੂੰ ਮਿਲਣ ਲੱਗ ਪਵੇ, ਜਿਵੇਂ ਹੁਣ ਕਲਾਸਾਂ ਲੱਗਦੀਆਂ, ਕੈਂਪ ਲੱਗਦੇ ਐ, ਬੱਚੇ ਮਜ਼ਬੂਤ ਹੋ ਜਾਣੇ। ਹਰ ਇੱਕ ਮਾਂ ਬਾਪ ਇਹ ਖਿਆਲ ਰੱਖਦਾ ਹੈ, ਰੱਖਣਾ ਵੀ ਚਾਹੀਦਾ ਵੀ ਸਾਡੇ ਬੱਚੇ ਨੂੰ ਕਿਤੇ ਕੋਈ ਬਿਮਾਰੀ ਨਾ ਲੱਗ ਜੇ। ਉਹਦੇ ਵਾਸਤੇ ਆਪਾਂ ਬੱਚਿਆਂ ਦੀ ਵੈਕਸੀਨੇਸ਼ਨ ਕਰਾਉਂਦੇ ਹਾਂ, ਭਾਵ ਕੁਝ ਬੂੰਦਾਂ ਪਵਾਉਂਦੇ ਹਾਂ, ਕੁਝ ਬੱਚਿਆਂ ਦੇ ਟੀਕੇ ਲਵਾਉਂਦੇ ਹਾਂ ਬਿਮਾਰੀਆਂ ਦੀ ਰੋਕਥਾਮ ਵਾਸਤੇ। ਫਿਰ ਬਹੁਤ ਮਾਪੇ ਖਿਆਲ ਰੱਖਦੇ ਆ ਸਾਡੇ ਬੱਚੇ ਨੂੰ ਠੰਡ ਨਾ ਲੱਗ ਜੇ, ਸਾਡੇ ਬੱਚੇ ਨੂੰ ਗਰਮੀ ਨਾ ਲੱਗ ਜੇ। ਚਲੋ ਠੀਕ ਹੈ, ਆਪਾਂ ਰੱਖਦੇ ਹਾਂ ਧਿਆਨ ਗਰਮੀ ਸਰਦੀ ਦਾ, ਪਰ ਇਹ ਬਹੁਤ ਘੱਟ ਮਾਪੇ ਖਿਆਲ ਕਰਦੇ ਆ। ਨੋਟ ਕਰਿਓ ਮਾਪੇ, ਹੁਣ ਇਹ ਬਹੁਤ ਘੱਟ ਮਾਪੇ ਖਿਆਲ ਰੱਖਦੇ ਵੀ ਸਾਡੇ ਬੱਚੇ ਨੂੰ ਕੋਈ ਭੈੜੀ ਆਦਤ ਨਾ ਪੈ ਜੇ। ਭੈੜੀ ਬਿਮਾਰੀ ਨਾ ਲੱਗ ਜੇ। ਇਦਾਂ ਦੇ ਪ੍ਰੋਗਰਾਮ ਨਹੀਂ ਦੇਖਣੇ। ਕੋਈ ਜਾਣਕਾਰੀ ਦਾ ਪ੍ਰੋਗਰਾਮ ਦਾ ਬੱਚਿਆਂ ਸੰਬੰਧਿਤ ਵੱਖਰੀ ਗੱਲ ਹੈ। ਮਾਤਾ ਪਿਤਾ ਨੇ ਖਿਆਲ ਰੱਖਣਾ ਬੱਚੇ ਕੀ ਦੇਖ ਰਹੇ ਆ ਟੈਲੀਵਿਜ਼ਨ ਤੇ। ਫਿਰ ਬਾਪ ਨੇ ਵੀ ਖਿਆਲ ਰੱਖਣਾ ਕਿ ਮੇਰੇ ਬੱਚੇ ਨੂੰ ਕੋਈ ਮੈਥੋਂ ਭੈੜੀ ਆਦਤ ਨਾ ਪੈ ਜੇ। ਜੇ ਪਹਿਲਾਂ ਕੋਈ ਬਾਪ ਗਲਤੀ ਕਰਦਾ, ਨਸ਼ਾ ਕਰਦਾ, ਸ਼ਰਾਬ ਪੀਂਦਾ ਹੈ, ਤਾਂ ਉਹ ਆਪ ਛੱਡੇ, ਕਿਉਂਕਿ ਕਿਤੇ ਬਾਪ ਨੂੰ ਦੇਖ ਕੇ ਪੁੱਤ ਨੂੰ ਆਦਤ ਨਾ ਪੈ ਜੇ ਪੈਗ ਲਾਉਣ ਦੀ। ਮਾੜੀ ਆਦਤ ਹੈ ਨਾ। ਹੁਣ ਟੀਕੇ ਤਾਂ ਲਵਾਤੇ ਬੱਚੇ ਦੇ, ਪੋਲੀਏ ਦੇ ਬੂੰਦਾਂ ਪਵਾਤੀਆਂ, ਆ ਜਿਹੜੀ ਤੈਨੂੰ ਦੇਖ ਕੇ ਬਿਮਾਰੀ ਲੱਗੂ ਜਵਾਕ ਨੂੰ। ਮਾਂ ਖਿਆਲ ਰੱਖੇ ਧੀ ਨੂੰ ਕਿਤੇ ਮੇਰੇ ਤੋਂ ਕੋਈ ਬੁਰੀ ਆਦਤ ਨਾ ਪੈ ਜੇ। ਜੇ ਮਾਂ ਸ਼ੀਸ਼ੇ ਕੋਲ ਹੀ ਬੈਠੀ ਰਹਿੰਦੀ ਹੈ, ਬਿਊਟੀ ਪਾਰਲਰਾਂ 'ਚ ਤੁਰੀ ਫਿਰਦੀ ਹੈ, ਤੇ ਧੀ ਤਾਂ ਉਦੋਂ ਅੱਗੇ ਜਾਊਗੀ। ਸੋ ਇਦਾਂ ਮਾਤਾ ਪਿਤਾ ਦਾ ਫਰਜ਼ ਹੈ, ਜੋ ਅਸੀਂ ਬੱਚਿਆਂ ਨੂੰ ਬਣਾਉਣਾ ਚਾਹੁੰਦੇ ਹਾਂ ਉਹ ਬੱਚਿਆਂ ਨੂੰ ਕਰੋ ਅੱਧੀ ਲੈਣ ਪੂਰੀ। ਹਾਂ, ਵੈਰੀ ਗੁੱਡ। ਜੋ ਬੱਚਿਆਂ ਨੂੰ ਬਣਾਉਣਾ ਚਾਹੁੰਦੇ ਹਾਂ ਉਹ ਖੁਦ ਬੱਚਿਆਂ ਨੂੰ ਬਣ ਕੇ ਦਿਖਾਈਏ। ਕਦੇ ਵੀ ਇਹ ਨਾ ਕਿਹਾ ਕਰੋ ਵੀ ਬੱਚਿਓ ਤੁਸੀਂ ਹੈਰਾਨ ਤਾਂ ਹੋ, ਬੁੱਝੋ ਇਹਦੇ ਵਿੱਚ ਕੀ ਗੱਲ ਹੈ। ਪਾਠ ਕਰ ਲਓ ਨਹੀਂ ਕਹਿਣਾ, ਆ ਧੀਏ ਆ ਮੇਰਾ ਬੇਟਾ ਬੈਠ ਕੇ ਪਾਠ ਕਰੀਏ, ਬੋਲੋ ਸਤਨਾਮ, ਆ ਪਾਠ ਕਰੀਏ। ਲੈ ਵੀ ਅੱਜ ਮੇਰੀ ਧੀ ਸੁਣਾਊਗੀ ਰਹਿਰਾਸ ਦਾ ਪਾਠ, ਠੀਕ ਹੈ ਨਾ। ਲੈ ਅੱਜ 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 ਸਾਡਾ ਬੇਟਾ ਸੁਣਾਊ, ਅਸੀਂ ਸੁਣਾਂਗੇ।
ਆਓ ਬੱਚਿਓ ਪਾਠ ਕਰੀਏ, ਆਓ ਬੱਚਿਓ, ਇਹ ਨੁਕਤੇ ਹੁੰਦੇ ਨੇ, ਪ੍ਰੈਕਟੀਕਲ ਕਰਕੇ ਵੇਖੋ। ਆਓ ਬੱਚਿਓ ਪਾਠ ਕਰੀਏ। ਤੇ ਹੁਣ ਕਈ ਵਾਰ ਮਾਂ ਨੇ ਆਪ ਪਾਠ ਨਹੀਂ ਕੀਤਾ ਹੁੰਦਾ, ਧੀ ਨੂੰ ਕਹਿੰਦੀ ਤੂੰ ਬਾਣੀ ਪੜ੍ਹ ਲਾ, ਉਹ ਤੇ ਅਸਰ ਜਾ ਨਹੀਂ ਹੁੰਦਾ। ਉਹਨੇ ਆਪਦੀ ਮੰਮਾ ਨੂੰ ਤਾਂ ਦੇਖਿਆ ਨਹੀਂ ਕਦੇ ਬਾਣੀ ਪੜ੍ਹਦੀ ਨੂੰ, ਉਹਦੇ ਉਪਦੇਸ਼ ਦਾ ਅਸਰ ਕਿਵੇਂ ਹੋਊ ਉਹਦੇ ਤੇ? ਬਾਪ ਪੁੱਤ ਨੂੰ ਕਹਿੰਦਾ ਪਾਠ ਕਰ ਲਾ ਤੇ ਉਹਦਾ ਅਸਰ ਕਿਵੇਂ ਹੋਊ? ਬਾਪ ਨੇ ਆਪ ਤਾਂ ਕਦੇ ਕੀਤਾ ਨਹੀਂ, ਅਸਰ ਕਿੱਦਾਂ ਹੋਊ ਦੱਸੋ? ਇਸ ਕਰਕੇ ਬੱਚੇ ਵਾਸਤੇ ਪਹਿਲਾਂ ਤਾਂ ਘਰ ਹੀ ਪਾਠਸ਼ਾਲਾ ਬਣੀ। ਪਹਿਲਾਂ ਵੀਰਾਂ ਨੇ ਗੱਲ ਕੀਤੀ ਸੀ ਨਾ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਿਸੋਆ। ਹਰ Sikh ਦਾ ਘਰ ਹੈ ਜੋ ਇਹ ਧਰਮਸ਼ਾਲ ਹੈ, ਜਿੱਥੇ ਬਾਣੀ ਪੜ੍ਹੀ ਦੀ ਹੈ। ਗੁਰੂ ਦੇ Sikh ਦੇ ਘਰ ਦੀ ਰਸੋਈ ਵੀ ਗੁਰੂ ਕਾ ਲੰਗਰ ਹੈ, ਕੋਈ ਆਜੇ ਭੁੱਖਾ ਨਹੀਂ ਮੁੜਦਾ। ਸੋ ਪਹਿਲਾਂ ਤਾਂ ਆਪਣੇ ਘਰ ਨੂੰ ਆਪਾਂ ਧਰਮ ਸਥਾਨ ਦੀ ਤਰ੍ਹਾਂ ਬਣਾ ਕੇ ਰੱਖਣਾ। ਘਰੇ ਕੋਈ ਗੰਦਾ ਗੀਤ ਨਾ ਚੱਲੇ, ਕੋਈ ਨਸ਼ਾ ਵਿਸ਼ਾ, ਕੋਈ ਕਿਸੇ ਤਰ੍ਹਾਂ ਦਾ ਨਾ। ਜੋ ਘਰ ਧਰਮਸ਼ਾਲ ਬਣ ਗਿਆ ਤੇ ਬੱਚਿਆਂ ਨੇ ਧਰਮੀ ਹੋਣਾ। ਸੋ ਪਹਿਲੀ ਬੇਨਤੀ ਮੇਰੀ ਮਾਪਿਆਂ ਨੂੰ ਹੈ, ਬੱਚਿਆਂ ਦੇ ਮਾਤਾ ਪਿਤਾ ਨੂੰ, ਵੈਸੇ ਤਾਂ ਸਿਆਣੇ ਬੈਠੇ ਹੋ ਸਾਰੇ, ਐਸੀ ਗੱਲ ਨਹੀਂ ਵੀ ਤੁਸੀਂ ਆਪ ਆਪਾਂ ਪਹਿਲਾਂ ਸਿਆਣੇ ਬਣਨਾ, ਆਪ ਸਿਆਣੇ ਬਣਨਾ, ਬੱਚਿਆਂ ਨੂੰ ਸਹੀ ਮਾਹੌਲ ਦੇਣਾ, ਕਿਉਂਕਿ ਸਿੱਖੀ ਪਹਿਲਾਂ ਘਰੋਂ ਮਿਲੇ, ਫਿਰ ਸਿੱਖੀ ਗੁਰਦੁਆਰੋਂ ਮਿਲੇ। ਦੇਖੋ ਗੁਰਦੁਆਰੋਂ ਸਿੱਖੀ ਮਿਲ ਰਹੀ ਹੈ, ਵੀਰ ਗੁਰਪ੍ਰੀਤ ਸਿੰਘ ਬਹੁਤ ਮਿਹਨਤ ਕਰ ਰਹੇ ਹੈ, ਸਦਾ ਕਲਾਸਾਂ ਲਾਉਂਦੇ। ਇਹ ਨਹੀਂ ਵੀ ਆ ਸਿਰਫ ਜੂਨ ਜੂਨ ਦੇ ਵਿੱਚ, ਆਪਾਂ ਵੀ ਬਾਰ-ਬਾਰ ਪਾਇਆ ਵੀ ਕਲਾਸਾਂ ਕੱਲੀਆਂ ਜੂਨ ਨਹੀਂ, ਕਲਾਸਾਂ ਸਦਾ ਚੱਲਣੀਆਂ। ਕਿਤਾਬਾਂ ਤਿਆਰ ਹੋ ਰਹੀਆਂ ਪਹਿਲੀ ਤੋਂ ਲੈ ਕੇ ਚੌਥੀ ਤੱਕ, ਪੰਜਵੀਂ ਤੋਂ ਅੱਠਵੀਂ, ਨੌਵੀਂ ਤੋਂ 12ਵੀਂ, ਇਹ ਪੂਰੇ ਮਾਹਰ ਗੁਰਸਿੱਖ ਲਾ ਕੇ ਇਹ ਕਿਤਾਬਾਂ ਤਿਆਰ ਕਰਵਾਈਆਂ ਜਾ ਰਹੀਆਂ ਤੇ ਸਾਰੇ ਪਿੰਡਾਂ ਦੇ ਵਿੱਚ ਹੀ ਦਿੱਤੀਆਂ ਜਾਣੀਆਂ। ਪਰ ਉੱਥੇ ਪਹਿਲੀ ਤੋਂ ਚੌਥੀ ਦਾ ਅਰਥ ਇਹ ਨਹੀਂ ਵੀ ਜਿਹੜਾ ਦੁਨਿਆਵੀ ਵਿੱਦਿਆ 'ਚ ਪਹਿਲੀ ਕਲਾਸ 'ਚ ਹੈ, ਨਹੀਂ, ਜਿਹੜਾ ਅਜੇ ਤੱਕ ਧਰਮ ਦੀ ਕਲਾਸ 'ਚ ਆਉਣ ਲੱਗਿਆ ਉਹ ਪਹਿਲੀ 'ਚ ਹੈ। ਕੋਈ 50 ਸਾਲ ਦਾ ਵੀ ਪਹਿਲੀ ਕਲਾਸ 'ਚ ਬੈਠਣਾ ਪੈ ਸਕਦਾ, ਕਿਸੇ 50 ਸਾਲ ਦੀ ਸਾਡੀ ਭੈਣ ਨੂੰ ਵੀ ਪਹਿਲੀ ਕਲਾਸ 'ਚ ਬੈਠਣਾ ਪੈ ਸਕਦਾ। ਭਾਵ ਕਿ ਉਹ ਧਰਮ ਦੀਆਂ ਕਲਾਸਾਂ ਜੋ ਵੀ ਜਿਹਨੇ ਪਹਿਲਾਂ ਪਹਿਲੀ ਕਿਤਾਬ ਪੜ੍ਹ ਲਈ ਪਹਿਲੀ ਤੋਂ ਚੌਥੀ ਵਾਲੀ, ਉਹ ਪੰਜਵੀਂ ਤੋਂ ਅੱਠਵੀਂ, ਇਹ ਨਹੀਂ ਵੀ ਜਿਹੜਾ ਪੰਜਵੀਂ ਕਲਾਸ 'ਚ ਉਹਨੂੰ ਪੰਜਵੀਂ ਵਾਲੀ ਕਿਤਾਬ ਦੇਵਾਂਗੇ, ਇਹ ਨਾ ਭੁਲੇਖਾ ਖਾ ਜਾਓ ਕਿਤੇ। ਕਿਉਂਕਿ ਐਸੇ ਵੀ ਹੈਗੇ ਜਿਹੜੇ ਬੀਏ ਕਰਕੇ ਦੁਨਿਆਵੀ ਵਿੱਦਿਆ, ਉਹਨਾਂ ਨੂੰ ਗੁਰੂਆਂ ਦੇ ਨਾਂ ਨਹੀਂ ਯਾਦ, ਪੰਜ ਪਿਆਰਿਆਂ ਦੇ ਨਾਂ ਨਹੀਂ ਯਾਦ। ਦੁਨਿਆਵੀ ਵਿੱਦਿਆ ਬੀਏ ਚਲੋ ਠੀਕ ਹੈ, ਪਰ ਉਹ ਬੀਏ ਵਾਲਾ ਵੀ ਪਹਿਲੀ ਕਲਾਸ 'ਚ ਬੈਠੂਗਾ ਤੁਹਾਡੇ ਕੋਲੇ ਆ ਕੇ। ਇਹ ਗੱਲ ਸਮਝ ਗਏ ਨਾ ਮੇਰਾ ਸਿਆਣੇ ਤੁਸੀਂ? ਇਹ ਨਹੀਂ ਵੀ ਉਹ ਬੀਏ ਕੀਤੀ ਹੈ ਤੁਹਾਨੂੰ ਪਲੱਸ 2 ਵਾਲੀ ਕਿਤਾਬ ਫੜਾਵਾਂਗੇ, ਨਹੀਂ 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 ਨਹੀਂ, ਉਹ ਪਹਿਲੀ 'ਚ ਹੈ। ਇਹ ਵਿੱਦਿਆ ਵੱਖਰੀ ਹੈ। ਬਹੁਤ ਐਮਏ ਪੜ੍ਹਿਆ ਨੂੰ ਮੂਲ ਮੰਤਰ ਨਹੀਂ ਆਉਂਦਾ, ਸੱਚ ਕਹਿਣਾ ਮੈਂ, ਹਾਂ ਇਦਾਂ। ਸੋ ਇਸ ਕਰਕੇ ਉਹ ਜੋ ਕਿਤਾਬਾਂ ਹੋਣੀਆਂ ਤਿਆਰ, ਭਾਵ ਕਿਉਂ ਜੋ ਕਲਾਸ ਵਾਈਜ਼ ਚੱਲਣਾ ਜਿਹਨੇ, ਉਹ Dharmik ਕਲਾਸਾਂ ਦੇ ਵਿੱਚ ਜਿਹੜਾ ਪਹਿਲੀ ਚ ਹੈ, ਫਿਰ ਉਹ ਦੂਜੀ ਚ ਹੋਊ, ਤੀਜੀ ਚ ਹੋਊ, ਇਦਾਂ।
ਇਦਾਂ ਚੱਲਣਾ, ਫਿਰ ਦੇਖੋ ਕਿਵੇਂ ਟ੍ਰੇਨਡ ਹੋਣੇ ਆ। ਸੋ ਇਦਾਂ ਇਹ ਭਾਵ ਕਿ ਸਦਾ ਇੱਕ ਲਗਾਤਾਰਤਾ ਚੱਲਣੀ ਹੈ। ਠੀਕ ਹੈ, ਜੂਨ 'ਚ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ, ਆਪਾਂ ਉਪਰਾਲਾ ਕੀਤਾ, ਬਹੁਤ ਚੰਗੀ ਗੱਲ ਹੈ, ਪਰ ਇਹ ਕਲਾਸਾਂ ਸਦਾ ਚੱਲਣ, ਘੱਟੋ ਘੱਟ ਹਰ ਐਤਵਾਰ ਨੂੰ ਕਲਾਸ ਲੱਗੇ ਤਾਂ 52 ਕਲਾਸਾਂ ਹੋ ਜਾਂਦੀਆਂ ਮੇਰੇ ਖਿਆਲ ਸਾਲ 'ਚ। ਸਹਿਜੀ ਦੇਖੋ। ਸੋ ਇਦਾਂ ਇਹ ਆਪਾਂ ਇਦਾਂ ਦੇ ਉਪਰਾਲੇ ਆਪਾਂ ਕੋਸ਼ਿਸ਼ ਕਰਾਂਗੇ। ਸੋ ਆਪਾਂ ਨਾਲ ਸਮਝ ਰਹੇ ਸੀ ਵੀ ਜੇ ਬਚਪਨ ਨੂੰ ਸੰਭਾਲ ਲਿਆ, ਆਮ ਸਿਆਣੇ ਕਹਿੰਦੇ ਆ ਕਿ ਨਰਮ ਲਗਰਾਂ ਹੀ ਪਿਉਂਦ ਕੀਤੀਆਂ ਜਾ ਸਕਦੀਆਂ। ਜਦੋਂ ਵੱਡੇ ਹੋ ਜਾਂਦੇ, ਰਿਜਡ ਹੋ ਜਾਂਦੇ ਆ, ਫਿਰ ਉਹ ਮੋਲਡ ਨਹੀਂ ਹੁੰਦੀਆਂ, ਉਹ ਟੁੱਟ ਜਾਂਦੀ ਹੈ ਲਗਰ। ਸੋ ਇਦਾਂ ਨਰਮ ਲਗਰਾਂ ਪਿਉਂਦ ਕੀਤੀਆਂ ਜਾਂਦੀਆਂ। ਜਿਹਨੇ ਬੱਚੇ ਸੰਭਾਲ ਲਏ, ਮਾਪੇ, ਇੱਕ ਹੋਰ ਗੱਲ ਸੁਣ ਲਓ, ਬੱਚਿਆਂ ਨੂੰ ਸੰਭਾਲਿਆ ਤੁਸੀਂ, ਇਕੱਲੇ ਬੱਚੇ ਨਹੀਂ ਸੰਭਾਲੇ ਤੁਸੀਂ। ਇੱਕ ਵਿੱਚੋਂ ਰਮਜ ਦੀ ਗੱਲ ਫੜੋ, ਜੇ ਤੁਸੀਂ ਬੱਚੇ ਸੰਭਾਲ ਲਏ ਆਪਣੇ, ਆਪਣਾ budhapa ਸੰਭਾਲ ਲਿਆ। ਹਰ ਨੁਕਤੇ ਨੂੰ ਫੜੋ, ਬੱਚੇ ਸੰਭਾਲ ਲਏ, ਭਾਵ ਕਿਹੜੇ ਬੱਚੇ ਬਾਣੀ ਨਾਲ ਜੁੜੇ ਆ, ਗੁਰੂ ਦੇ ਆਗਿਆਕਾਰੀ, ਮਾਤਾ ਪਿਤਾ ਦੇ ਆਗਿਆਕਾਰੀ ਹੋਣਗੇ, ਤੇਰੀ ਵੀ ਸੇਵਾ ਕਰਨਗੇ ਬੁੜੇ ਹੋਏ ਦੀ। ਹੋਣਾ ਹੀ ਹੈ, ਦੇਖੋ ਅੱਧ ਖੜਾ ਉਮਰ ਤਾਂ ਮੇਰੀ ਵੀ ਹੋ ਗਈ, ਵੀ ਬੁੜੇ ਤਾਂ ਸਾਰਿਆਂ ਨੇ ਹੋਣਾ ਨਾ, ਉਹ ਪੁੱਤ ਧੀ ਸੇਵਾ ਕਰਨਗੇ, ਸਹੀ ਸੰਭਾਲ ਕਰਨਗੇ, ਮਾਂ ਪਿਓ ਦੇ ਆਗਿਆਕਾਰੀ ਹੋਣਗੇ। ਜਿਹਨੇ ਆਪਣੇ ਬੱਚੇ ਸੰਭਾਲ ਲਏ, ਉਹਨੇ ਆਪਣਾ budhapa ਆਪ ਦੀ ਸੇਵਾ ਵੀ ਕਰ ਲਈ। ਉਹਨੇ ਇਕੱਲੇ ਬੱਚੇ ਨਹੀਂ ਸੰਭਾਲੇ, ਉਹਨੇ ਆਪ ਦੀ ਸੇਵਾ ਵੀ ਕਰ ਲਈ, ਉਹਨੇ ਆਪਣਾ budhapa. ਤੇ ਜਿਨ੍ਹਾਂ ਨੇ ਬੱਚੇ ਨਹੀਂ ਸੰਭਾਲੇ, ਬੁਢਾਪੇ 'ਚ ਮੈਂ ਮਾਤਾ ਪਿਤਾ ਹੋਏ ਰੋਂਦੇ ਦੇਖੇ ਐ, ਉਹ ਕੀ ਕਰੀਏ ਜੀ ਜਵਾਕ ਵਿਗੜ ਗਏ, ਕੀ ਕਰੀਏ ਜੀ ਆਖੇ ਨਹੀਂ ਲੱਗਦੇ। ਵੀ ਜਵਾਕ ਵਿਗੜ ਗਏ, ਜਵਾਨੀ ਤੂੰ ਵੀ ਵਿਗੜਿਆ ਸੀ, ਤੈਂ ਬੱਚੇ ਅੱਗੇ ਨਹੀਂ ਸੰਭਾਲੇ। ਇਸ ਕਰਕੇ ਬੱਚੇ ਸੰਭਾਲ ਲਏ, ਆਪਣਾ budhapa ਸੰਭਾਲ ਲਿਆ। ਇਸ ਕਰਕੇ ਤਿੰਨ ਅਵਸਥਾ ਜਿਹੜੀਆਂ, ਬਚਪਨ ਹੈ, ਜਵਾਨੀ। ਜਿਹੜੇ ਨੌਜਵਾਨ ਸੁਣ ਰਹੇ ਆ, ਸਾਡੀਆਂ ਧੀਆਂ, ਨੌਜਵਾਨ ਵੀਰ, ਇਹ ਸਿਆਣੇ ਹੋ ਗਏ, ਮੈਚੁਰ ਹੋ ਗਏ ਕਹਿ ਲਓ ਤੁਸੀਂ, ਭਾਈ ਹੁਣ ਆਪ ਹੀ ਆਪਣੀ ਜ਼ਿੰਮੇਵਾਰੀ ਨੂੰ ਸੰਭਾਲੋ। ਜਦੋਂ ਬੱਚਾ ਬਾਲਗ ਹੋ ਜਾਂਦਾ ਹੈ, ਸਮਝਦਾਰ ਹੋ ਜਾਂਦਾ, ਕਹਿ ਲਓ ਮੈਚੁਰ ਹੋ ਜਾਂਦਾ ਹੈ, ਤਾਂ ਤੇ ਨੌਜਵਾਨ ਵੀਰ ਆਪਣੀ ਜਵਾਨੀ ਸੰਭਾਲੋ, ਕਿਉਂਕਿ ਜਵਾਨੀ ਜ਼ਿੰਦਗੀ ਦਾ ਇੱਕ ਬੜਾ ਅਹਿਮ ਮੋੜ ਹੈ। ਜੇ ਤਾਂ ਗੁਰੂ ਨਾਲ ਜੁੜ ਕੇ ਜਵਾਨੀ ਦਾ ਮੋੜ ਲੰਘਿਆ ਜਾਵੇ ਤਾਂ ਜਵਾਨੀ ਮਹਾਨ ਬਣ ਜਾਂਦੀ ਹੈ, ਕਿਉਂਕਿ ਜਵਾਨੀ ਤਾਕਤ ਹੁੰਦੀ ਹੈ। ਜਵਾਨੀ ਦੀ ਗੱਲ ਦੱਸਦਾ ਸਿਰਫ, ਕਿਤੇ ਨਾ ਕਹੋ ਆਪਦੀ ਕਥਾ ਵਿੱਚ ਸੁਣਾਤੀ। ਜਦੋਂ ਜਵਾਨੀ ਸੀ ਸਰੀਰ ਤੇ, ਉਸ ਵੇਲੇ ਅਸੀਂ ਮੱਧ ਤੱਕ ਤਾਂ ਸਹਿਜੀ ਪਾਠ ਕਰੀ ਜਾਂਦੇ, ਅਖੰਡ ਪਾਠ ਸਾਹਿਬ ਤੇ ਬੈਠ ਜਾਣਾ, ਮੱਧ ਜਵਾਨੀ ਦੀ ਗੱਲ ਬੋਲੀ ਜਾਣਾ। ਜੇ ਕਿਤੇ ਲੰਗਰ ਚਲੇ ਜਾਣਾ, ਬਲਕਰਨ ਨੂੰ ਥੋੜ੍ਹਾ ਪਤਾ ਬਣ ਸੀ ਉਹਨਾਂ ਨੂੰ, ਸਾਰੇ ਲੰਗਰ ਦੇ ਭਾਂਡੇ ਮੈਂ ਇਕੱਲਾ ਮਾਂਜ ਦਿੰਦਾ ਹੁੰਦਾ ਸੀ। ਹਾਂ ਜੀ, ਸਾਰੇ ਜਿੰਨੇ ਦੂਜਿਆਂ ਨੂੰ ਕਹਿੰਦਾ ਜਿਹਨਾਂ ਨੂੰ ਪਾਸੇ ਰੱਖੋ, ਛਾਲਾਂ ਮਾਰ ਮਾਰ ਕੇ ਕੜਾਹਾਂ 'ਚ ਵੜ ਜਾਂਦੇ, ਚੱਕਦੇ ਰੋੜਾ ਰਗੜ ਦਿੰਦਾ, ਸਾਰੀਆਂ ਵੱਡੀਆਂ ਪਰਾਂਤਾਂ ਕੜਾਹੇ ਕੱਲਾ ਲੰਗਰ ਦੇ ਭਾਂਡੇ ਮਾਂਜ ਦਿੰਦਾ ਸੀ। ਇਹ ਮੈਂ ਕਿਉਂ ਕੀਤੀ, ਮਾਫ ਕਰਨਾ ਗੱਲ ਮੈਂ ਜਵਾਨੀ ਦੀ ਦੱਸਣ ਵਾਸਤੇ, ਕੋਈ ਇਹ ਨਹੀਂ ਮੈਂ ਆਪਣੀ ਕਥਾ ਸੁਣਾਉਣੀ ਸ਼ੁਰੂ ਕਰਤੀ, ਕਿਉਂਕਿ ਥੋੜਾ ਉਦਾਹਰਨ ਤਾਂ ਦੇਣੀ ਪਊ, ਜਵਾਨੀ ਦੀ ਗੱਲ ਹੈ। ਤੇ ਹੋਰ ਤਾਂ ਬਹੁਤਾ ਹੁਣ ਮੈਂ ਵਰਣਨ ਨਾ ਕਰਾਂ, ਕਿਉਂਕਿ ਕਿਸੇ ਨੂੰ ਅੱਤ ਕਥਨੀ ਵੀ ਲੱਗ ਸਕਦੀ ਹੈ। ਜਵਾਨੀ ਦੇ ਨਾਲ ਉਹ ਕੰਮ ਸਰੀਰ ਤੋਂ ਲਿਆ ਧਰਮ ਦਾ। ਸੋ ਕਹਿਣ ਦਾ ਭਾਵੇਂ ਤੁਸੀਂ ਵੀ ਕਰ ਸਕਦੇ ਹੋ, ਇਹ ਸਰੀਰ ਵਿੱਚ ਇੱਕ ਤਾਕਤ ਹੁੰਦੀ ਹੈ। ਸੋ ਇਹ ਤਾਕਤ ਚੰਗੇ ਪਾਸੇ ਲੱਗੀ, ਬਖਸ਼ਿਸ਼ ਹੋ ਜਾਂਦੀ। ਇਹੀ ਤਾਕਤ ਮਾੜੇ ਪਾਸੇ ਲੱਗਦੀ ਹੈ। ਇਹੀ ਤਾਕਤ ਨਾਲ ਕੋਈ ਲੱਚਰ ਨਾਵਲ ਪੜ੍ਹਦਾ, ਗੰਦੀਆਂ ਪਿਕਚਰਾਂ ਦੇਖਦਾ, ਲੱਚਰਵਾਦ, ਗੁੰਡਾਗਰਦੀ, ਗੈਂਗਸਟਰ, ਸਾਰਾ ਕੁਝ ਹੁੰਦਾ ਨਾ। ਦੇਖੋ ਇਹੀ ਜਵਾਨੀ ਕਿੱਧਰ ਨੂੰ ਤੁਰ ਗਈ। ਸੋ ਇਦਾਂ ਜੇ ਜਵਾਨੀ ਸੰਭਲ ਜਾਵੇ ਭਾਈ, ਉਹ ਸਮਾਜ ਦੇ ਵੀ ਹੀਰੇ ਹੁੰਦੇ ਆ, ਮਾਂ ਪਿਓ ਦੇ ਵੀ ਹੀਰੇ ਹੁੰਦੇ ਆ, ਉਹ ਆਪਣੇ ਪਰਿਵਾਰ ਦੇ ਵੀ ਹੀਰੇ ਹੁੰਦੇ ਆ। ਸੋ ਇਦਾਂ ਜਵਾਨੀ ਸੰਭਲੇ, ਚੜ੍ਹਦੀ ਕਲਾ ਹੋਵੇ, ਬੱਚਿਆਂ ਨੂੰ ਆਪਾਂ ਸੰਭਾਲ ਗਏ, ਕਿਉਂਕਿ ਬੱਚੇ ਅਜੇ ਤੱਕ ਮੈਚੁਰ ਨਹੀਂ ਹੋਏ ਤੇ ਮਾਪਿਆਂ ਨੇ ਆਪਦੀ ਜ਼ਿੰਮੇਵਾਰੀ ਸਾਂਭਣੀ ਹੈ। ਤੇ ਜੇ ਉਦੋਂ ਅੱਗੇ ਗੱਲ ਹੈ ਕਿ ਬਜ਼ੁਰਗ ਹੋ ਗਿਆ, ਦਾਦਾ ਦਾਦੀ, ਇਹ ਤਾਂ ਬੱਚਿਆਂ ਦੇ ਟੀਚਰ ਹੁੰਦੇ ਨੇ। ਸੋ ਸਾਰਿਆਂ ਨੇ ਸੰਭਲਣਾ। ਜੇ ਕੋਈ ਬਜ਼ੁਰਗ ਸੁਣਦਾ, ਕੋਈ ਗਲਤੀ ਕਰਦਾ ਬਾਈ ਚਾਂਸ, ਤੁਸੀਂ ਗਲਤੀ ਕੀ ਮਾਫ ਕਰਨਾ ਕਿ ਚਿੱਟਿਆਂ ਦਾੜਿਆਂ ਲਈ ਵੀ ਜਾਂਦੇ ਠੇਕਿਆਂ ਨੂੰ, ਗਲਤ ਤਾਂ ਨਹੀਂ ਕਿਹਾ। ਹੁਣ ਚਿੱਟੇ ਦਾੜੇ ਵਾਲਾ ਬਾਪੂ ਹੈ, ਜਾਂਦਾ ਠੇਕੇ ਤੇ, ਫਿਰ ਬਣੂ ਕੀ ਸਾਡੀ ਕੌਮ ਦਾ? ਜੇ ਚਿੱਟੇ ਦਾੜੇ ਵਾਲਾ ਬਾਪੂ ਠੇਕੇ ਤੇ ਖੜਾ ਹੈ, ਸਾਡੀ ਕੌਮ ਦਾ ਕੀ ਬਣੂ? ਕਿਉਂਕਿ ਬਜ਼ੁਰਗ ਤਾਂ ਬੱਚਿਆਂ ਦਾ ਟੀਚਰ ਹੁੰਦਾ, ਆਪ ਬਾਣੀ ਪੜ੍ਹੇ, ਬੱਚਿਆਂ ਨੂੰ ਪੜ੍ਹਾਵੇ। ਇਸ ਕਰਕੇ ਸਾਰੀ ਜ਼ਿੰਮੇਵਾਰੀ ਹੈ। ਤਿੰਨ ਅਵਸਥਾ ਦੀ ਆਪਾਂ ਗੱਲ ਕਰ ਲਈ, ਬਚਪਨ ਹੈ, ਜਵਾਨੀ ਹੈ, ਬੁਢੇਪਾ ਹੈ। ਸੋ ਸਾਰੇ ਭਾਈ ਆਪਾਂ ਆਪਣੀ ਜ਼ਿੰਮੇਵਾਰੀ ਨੂੰ ਸੰਭਾਲੀਏ। ਚਲੋ ਚੰਗੀ ਗੱਲ ਹੈ, ਜਾਗਰਤੀ ਬਹੁਤ ਆ ਰਹੀ ਹੈ, ਐਸੀ ਗੱਲ ਨਹੀਂ। ਸੋ ਇਹ ਸੀ ਆਪਾਂ bal juani aur birdh fun ਤੀਨ ਅਵਸਥਾ ਜਾਣ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਜੇ ਮਾਲਕ ਪਰਮੇਸ਼ਰ ਨਾਲ ਨਹੀਂ ਜੁੜੇ, ਸੱਚੇ ਗਿਆਨ ਦਾ ਭੋਜਨ ਨਹੀਂ ਛਕਿਆ, ਭਜਨ ਦਾ ਅਰਥ ਮਨ ਨੇ ਭਜਣਾ ਹੈ ਨਾ, ਮਨ ਨੇ ਛਕਣਾ ਹੈ ਨਾ। ਕਹੋ ਨਾਨਕ ਹਰ ਭਜਨ ਬਿਨ, ਹਰੀ ਪਰਮੇਸ਼ਰ ਦੇ ਭੋਜਨ ਤੋਂ ਬਿਨਾ, ਇਹ ਮਨ ਨੇ ਭਜ ਕਰਨਾ, ਭਜਣਾ ਹੈ, ਮਨ ਨੇ ਛਕਣਾ ਹੈ। ਤੇ ਇਹ ਸੱਚਾ ਭੋਜਨ ਛਕੇ ਤੋਂ ਬਿਨਾ ਤਾਂ ਸਮਝ ਲਾ ਬਚਪਨ ਵੀ ਐਵੇਂ ਗਿਆ, ਜਵਾਨੀ ਵੀ ਐਵੇਂ ਗਈ ਤੇ ਬੁਢਾਪਾ ਵੀ ਐਵੇਂ ਗਿਆ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ, ਸਭ ਐਵੇਂ ਗਿਆ। ਸੋ ਫਿਰ ਤਾਂ ਇੱਕ ਪਛਤਾਵਾ ਹੀ ਰਹਿ ਜਾਂਦਾ, ਲਾਹਾ ਲੈਣ ਦਾ ਹੀ ਸਮਾਂ। ਸੋ ਅਗਲੀ ਗੱਲ ਕਰੀਏ ਆਪਾਂ ਵੀ ਜੋ ਇਹ ਸਾਰੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਸਾਰਾ ਕੁਝ ਹੁੰਦਾ ਹੈ। ਵੀ ਜਿਸ ਤਰ੍ਹਾਂ ਦੇਖੋ ਇੱਥੇ ਕਹਿ ਲਓ ਆਪਾਂ ਪਹਿਲਾਂ ਗ੍ਰੰਥੀ ਸਿੰਘ ਨੇ ਉਪਰਾਲਾ ਕੀਤਾ, ਮਾਪਿਆਂ ਨੇ ਸਹਿਯੋਗ ਦਿੱਤਾ। ਹੁਣ ਜੇ ਮਾਪੇ ਸਹਿਯੋਗ ਨਾ ਦੇਣ ਮੰਨ ਲਓ, ਫਿਰ ਗੁਰਪ੍ਰੀਤ ਸਿੰਘ ਕੀ ਕਰੂ? ਸਾਰਿਆਂ ਨਾਲ ਰਲ ਕੇ ਚੱਲਦਾ। ਉਹਨਾਂ ਮਾਪਿਆਂ ਦਾ ਧੰਨਵਾਦ ਕਰਦਾ ਮੈਂ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਕਲਾਸਾਂ 'ਚ ਭੇਜਦੇ ਰਹੇ, ਉਹ ਵੀ ਸਹਿਯੋਗ ਹੈ, ਧੰਨਵਾਦ ਹੈ ਤੁਹਾਡਾ। ਤੇ ਜਿਹੜੇ ਬੱਚੇ ਆਉਂਦੇ ਰਹੇ, ਬੱਚਿਆਂ ਨੇ ਸਹਿਯੋਗ ਦਿੱਤਾ ਵੀ ਹਾਂ ਅਸੀਂ ਪੜ੍ਹਦੇ ਹਾਂ, ਬਣ ਜਾਂਦੇ ਆ। ਛੋਟੇ ਛੋਟੇ ਬੱਚੀਆਂ ਬੈਠੀਆਂ ਦਿੱਤੀਆਂ ਆ, ਨੌਜਵਾਨ ਬੈਠੇ ਆ, ਦੇਖੋ ਇਹ ਆਉਂਦੇ ਰਹੇ, ਇਹਨਾਂ ਦਾ ਵੀ ਧੰਨਵਾਦ ਹੈ ਵੀ ਤੁਸੀਂ ਆ ਕੇ ਸਿੱਖਦੇ ਰਹੇ। ਭਾਵ ਕਿ ਇੱਕ ਦੂਜੇ ਦੇ ਨਾਲ ਚੱਲਦਾ, ਇੱਕ ਦੂਜੇ ਦੇ ਨਾਲ ਦੀ ਗੱਲ ਮੈਂ ਤੁਹਾਨੂੰ ਬਾਣੀ ਚੋਂ ਇੱਕ ਪ੍ਰਮਾਣ ਦੇਵਾਂ ਵੀ ਕਈ ਵਾਰ ਨਾਲੇ ਆਪਾਂ ਇਹਦੇ ਵਿੱਚ ਈਗੋ ਤੋਂ ਬਚ ਜਾਂਗੇ ਆਪਾਂ ਸਾਰੇ, ਵੀ ਇਹਦੇ ਵਿੱਚ ਇਕੱਲੇ ਦਾ ਬਲ ਕੁਛ ਨਹੀਂ ਕਰਦਾ। ਜਿਵੇਂ ਬਾਣੀ ਦਿੱਤਾ ਵੀ ਹੁਣ ਮਾਲਕ ਦਾ ਬਲ ਤਾਂ ਵਰਤਦਾ ਹੀ ਵਰਤਦਾ ਆਪਣੇ ਸਾਰਿਆਂ ਤੋਂ, ਕੋਈ ਸ਼ੱਕ ਹੀ ਨਹੀਂ। ਵੀ ਉਹ ਉੱਥੇ ਇੱਕ ਉਦਾਹਰਨ ਦਿੱਤੀ ਹੈ, ਆ ਦੇਖੋ ਉਸ ਬਹਿਤ ਤੁਸੀਂ ਪ੍ਰਚਾਰਕ ਸਿਆਣੇ ਬੈਠੇ ਹੋ, ਉਹਦੀ ਗੱਲ ਫੜ ਜਾਓਗੇ। ਕਬੀਰ ਕਾਰਨ ਬਪਰਾ ਕਿਆ ਕਰੈ।
ਜੋ ਰਾਮ ਨਾ ਕਰੇ ਸਹਾਈ, ਜਿਹ ਜੇ ਡਾਲੀ ਪੱਗ ਧਰੋਂ ਸੋਈ ਮੁਰ ਮੁਰ ਜਾਏ। ਉਦਾਹਰਨ ਦਿੱਤੀ ਵੀ ਮੰਨ ਲਓ ਹੁਣ ਆਪਣੇ ਤੇ ਲਾ ਕੇ ਮੈਂ ਗੱਲ ਕਹਾਂ ਸਮਝਾਉਣ ਵਾਸਤੇ, ਵੀ ਮੰਨ ਲਓ ਮੈਂ ਦਰਖਤ ਤੇ ਚੜ੍ਹਨਾ ਹੈ, ਮੈਂ ਪਾ ਲਿਆ ਕਿਸੇ ਟਾਹਣੀ ਨੂੰ ਹੱਥ, ਟਾਹਣੀ ਟਾਹਣ ਕਹਿ ਲਓ, ਹੁਣ ਕੀ ਮੈਂ ਆਪਣੇ ਬਲ ਨਾਲ ਚੜ੍ਹ ਜੂ? ਠੀਕ ਹੈ, ਬਲ ਕੰਮ ਕਰੂਗਾ, ਪਰ ਜੇ ਟਾਹਣੀ ਟੁੱਟ ਜਾਵੇ ਉਹਦੇ ਚ ਬਲ ਨਾ ਹੋਵੇ, ਜੇ ਟਾਹਣੀ ਟੁੱਟ ਗਈ ਮੇਰਾ ਬਲ ਕੀ ਕਰੂ? ਮੈਂ ਤਾਂ ਮੇਰੇ ਆਪਣੇ ਬਲ ਨਾਲ ਹੀ ਡਿੱਗ ਪਿਆ। ਬੋਲੋ ਸਤਨਾਮ। ਮੈਂ ਤਾਂ ਗੋਡੇ ਗਿੱਟੇ ਆਪਦੇ ਬਲ ਨਾਲ ਹੀ ਬਣਾ ਲਏ। ਕਿੱਡੀਆਂ ਉਦਾਹਰਨਾਂ ਬਾਣੀ ਚ, ਮੇਰਾ ਆਪਣਾ ਬਲ ਕਮਾਲ ਦੀ, ਮੈਂ ਤਾਂ ਉਹ ਪਿਆ ਛਪਾਲ, ਮੇਰੇ ਆਪਣੇ ਬਲ ਨਹੀਂ ਲੋਟ ਨਹੀਂ ਖਾ ਗਿਆ ਮੈਂ ਤਾਂ। ਇਹ ਗੱਲਾਂ ਫੜੋ ਬਾਣੀ ਦੇ, ਇੱਕ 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 ਨੁਕਤਾ ਗੁਰੂ ਦਾ ਕਿੱਡਾ ਅਮੋਲਕ ਹੁੰਦਾ ਹੈ। ਉਹ ਤੇਰਾ ਬਲ ਕੀ ਕਰੂ ਤੇਰਾ, ਤੂੰ ਤਾਂ ਆਪਦੇ ਬਲ ਨਹੀਂ ਲੋਟ ਨਹੀਂ ਖਾ ਜਾਏਗਾ। ਇਸ ਕਰਕੇ ਬਲ ਉਹਨੇ ਬਰਾਬਰ ਦਿੱਤਾ, ਟਾਹਣੀ ਨੇ ਬਲ ਦਿੱਤਾ, ਉਹ ਚ ਬਲ ਸੀ, ਠੀਕ ਹੈ ਨਾ, ਉਹਨੇ ਚ ਫੇਰ ਚੜੇ। ਉਦਾਹਰਨ ਇੱਕ ਇਹ, ਜੇ ਜੇ ਡਾਲੀ ਪੱਗ ਧਰੋਂ ਸੋਈ ਮੁਰ ਮੁਰ ਜਾਏ, ਜੇ ਜਿਹੜੀ ਟਾਹਲੀ ਤੇ ਪੈਰ ਦਾ ਜਿਹਨੂੰ ਫੜਦਾ ਉਹੀ ਮੁੜ ਜਾਂਦੀ ਉਹੀ ਟੁੱਟ ਜਾਂਦੀ ਹੈ, ਮੈਂ ਕੀ ਕਰੂੰਗਾ, ਮੈਂ ਕੀ ਕਰੂੰਗਾ ਜੇ ਉਹਨੇ ਭਾਰ ਹੀ ਨਹੀਂ ਸਹਿਆ। ਸੋ ਕਹਿਣ ਦਾ ਭਾਵ ਕੀ ਹੈ ਵੀ ਇਹ ਸਾਰਾ ਕੁਝ ਇੱਕ ਦੂਜੇ ਦੇ ਸਹਿਯੋਗ ਨਾਲ ਰਲ ਮਿਲ ਕੇ, ਮਸ਼ੀਨਰੀ ਹੁੰਦੀ ਹੈ, ਹਰ ਪਾਰਟ ਕੰਮ ਕਰਦਾ ਹੈ, ਹਰ ਪਾਰਟ ਦੀ ਇੰਪੋਰਟੈਂਸ ਹੁੰਦੀ ਹੈ। ਇਦਾਂ ਭਾਈ ਇਹ ਸਾਰਿਆਂ ਦੇ ਮਾਲਕ ਦੀ ਤਾਂ ਕਲਾ ਵਰਤ ਰਹੀ ਹੈ, ਆਪਣੇ ਚ ਬਲ ਉਹੀ ਵਰਤਦਾ, ਇਸ ਕਾ ਬਲ ਨਹੀਂ ਇਸ ਹਾਥ ਕਰਨ ਕਰਾਵਣ ਸਰਬ ਕੋ ਨਾਥ। ਉਦਮ ਮਤ ਪ੍ਰਭ ਅੰਤਰ ਜਾਮੀ ਜਿਉ ਪ੍ਰੇਰੇ ਤਿਉ ਕਰਨਾ। ਸੋ ਤੁਸੀਂ ਮਾਲਕ ਜੀ ਉਦਮ ਮਤ ਦਿੱਤੀ ਹੈ, ਤੁਸੀਂ ਸਾਨੂੰ ਪ੍ਰੇਰਨਾ ਬਖਸ਼ਿਸ਼ ਕੀਤੀ ਹੈ, ਤੁਹਾਡੀ ਪ੍ਰੇਰਨਾ ਹੋਈ, ਤੁਹਾਡੀ ਬਖਸ਼ਿਸ਼ ਹੋਈ, ਤਾਂ ਇਹ ਸਾਰਾ ਕੁਝ ਸੋਹਣੀਆਂ ਫਲਵਾੜੀਆਂ ਗੁਰਸਿੱਖੀ ਦੀਆਂ ਲੱਗ ਰਹੀਆਂ। ਤੇ ਆਹ ਇੱਕ ਮੈਨੂੰ ਗੱਲ ਬਹੁਤ ਵਧੀਆ ਲੱਗੀ ਵੀਰ ਦੀ ਜੋ ਕੀਤੀ ਸੀ ਪਹਿਲਾਂ, ਵੀ ਕੈਂਪ ਇਕੱਲੇ ਬੱਚਿਆਂ ਦੇ ਨਹੀਂ, ਬਸ ਕੈਂਪ ਗੁਰਮਤਿ ਸਿਖਲਾਈ ਕੈਂਪ ਹੈ। ਕੋਈ ਸਾਡੀ ਮਾਂ ਆ ਕੇ ਸਿੱਖੇ, ਕੋਈ ਸਾਡੀ ਭੈਣ ਆ ਕੇ ਸਿੱਖੇ, ਕੋਈ ਧੀ ਆ ਕੇ ਸਿੱਖੇ, ਕੋਈ ਨੌਜਵਾਨ ਆ ਕੇ ਸਿੱਖੇ, ਕੋਈ ਸਾਡਾ ਵੀਰ ਆ ਕੇ ਸਿੱਖੇ, ਕੋਈ ਸਾਡਾ ਬਜ਼ੁਰਗ ਬਾਪੂ ਆ ਕੇ ਸਿੱਖੇ। 70 ਸਾਲ ਦਾ ਚਿੱਟੇ ਦਾੜਾ ਬਾਪੂ ਵੀ ਆਵੇ ਕਲਾਸ ਸਿੱਖੇ, ਨਹੀਂ ਸਿੱਖਿਆ ਪਹਿਲੀ ਉਮਰ ਦੇ ਵਿੱਚ, ਆ ਜੀ ਆਇਆਂ ਨੂੰ। ਪਰ ਇਹ ਅਲੱਗ ਗੱਲ ਹੈ ਵੀ ਬਾਪੂ ਨੂੰ ਵੀ ਨਰਸਰੀ 'ਚ ਬੈਠਣਾ ਪੈਣਾ। ਕਈ ਵਾਰੀ ਮੁਸ਼ਕਲ ਉਮਰ ਦੀ ਹੋ ਜਾਂਦੀ ਹੈ ਵੀ ਕਈ ਵਾਰੀ 60 ਸਾਲ ਵਾਲਾ ਨਰਸਰੀ 'ਚ ਬੈਠਣ ਨੂੰ ਤਿਆਰ ਨਹੀਂ ਹੁੰਦਾ। ਇਹ ਕਈਆਂ 'ਚ ਮੁਸ਼ਕਲ ਹੁੰਦੀ ਹੈ, ਕਈਆਂ 'ਚ ਨਹੀਂ ਹੁੰਦੀ। ਇਸ ਕਰਕੇ ਅਸੀਂ ਕਹਿੰਦੇ ਬਾਪੂ ਆਓ, ਨੌਜਵਾਨ ਆਓ, ਬੱਚੇ ਆਓ, ਸਾਰੇ ਆਓ, ਸਭ ਨੇ ਸਿੱਖਣੀ ਹੈ, ਇਕੱਲੇ ਬੱਚੇ ਕਿਉਂ? ਸੋ ਇਹ ਵੀ ਇਸ ਤੋਂ ਬਾਅਦ ਲਹਿਰ ਚਲਾਓ ਆਪਾਂ, ਇਸ ਗੱਲ ਤੇ ਧਿਆਨ ਦਿਓ। ਆਮ ਤੌਰ ਤੇ ਪ੍ਰਚਲਿਤ ਇਹੀ ਹੁੰਦਾ ਬੱਚਿਆਂ ਦਾ ਕੈਂਪ, ਵੀ ਸਾਰੇ ਹੀ ਬੱਚੇ ਆਪਾਂ ਗੁਰੂ ਦੇ, ਗੁਰੂ ਦੇ ਤਾਂ ਬੱਚੇ ਹੀ ਆ ਸਾਰੇ, ਆਪਾਂ ਸਾਰੇ ਹੀ ਬੱਚੇ ਆ ਭਾਈ। ਕਈ ਵਾਰ ਸੱਚਮੁੱਚ ਵੀ ਬਚਪਨ ਰਹਿ ਜਾਂਦਾ, ਦੇਖੋ ਗਿਆਨ ਨਾ ਹੋਵੇ, ਮਾਫ ਕਰਨਾ ਗੱਲ ਕਹਿੰਦੇ ਆ, ਸਰੀਰ ਮਚਿਓਰ ਹੋ ਜਾਂਦਾ, ਕਈ ਵਾਰੀ ਬਿਰਤੀ ਬੱਚਿਆਂ ਵਾਲੀ ਹੁੰਦੀ ਆ। ਆਪਾਂ ਆਮ ਕਹਿੰਦੇ ਨੇ ਬਾਪੂ ਤੋਂ ਜਵਾਕਾਂ ਵਰਗਾ, ਹੁਣ ਜੇ ਸਾਡਾ ਬਜ਼ੁਰਗ ਬਾਪੂ ਠੇਕੇ ਨੂੰ ਜਾਂਦਾ, ਬੱਚਿਆਂ ਵਰਗਾ ਹੀ ਹੈ, ਉਮਰ ਤਾਂ ਕਾਫੀ ਹੋ ਗਈ, ਤਾਂ ਨਿਆਣੇ ਹੀ ਕਹਾਂਗੇ ਬਾਪੂ ਤੂੰ ਨਿਆਣਾ ਹੀ ਹੈ ਅਜੇ ਤੱਕ, ਤੇਰੇ ਅੰਦਰੋਂ ਨਿਆਣਪਣਾ ਨਹੀਂ ਗਿਆ ਤੇਰੇ ਅੰਦਰੋਂ। ਇਸ ਕਰਕੇ ਆਪਾਂ ਸਾਰੇ ਬੱਚੇ ਆ ਭਾਈ ਗੁਰੂ ਦੇ, ਤੇ ਗੁਰੂ ਦੇ ਬੱਚੇ ਬਣ ਕੇ ਭਾਈ ਕਲਾਸਾਂ ਦੇ ਵਿੱਚ ਆਪਾਂ ਜੁੜਿਆ ਕਰੀਏ ਤੇ ਜਿੰਨਾ ਕੁਝ ਹੋ ਸਕੇ, ਜਿੰਨੇ ਆਪਾਂ ਆਪ ਸਿੱਖ ਗਏ, ਸਿੱਖਿਆਰਥੀ ਆਪਾਂ ਰਹਿਣਾ। ਮੈਂ ਵੀ ਨਿੱਤ ਸਿੱਖਦਾ ਰਹਿਣਾ ਘਰੇ, ਹੋਰ ਹੋਰ ਗਹਿਰੀਆਂ ਖੋਜਾਂ, ਹੋਰ ਹੋਰ। ਅੱਜ ਤੱਕ ਮੈਂ ਵੀ ਸਟੂਡੈਂਟ ਹਾਂ ਗੁਰੂ ਦਾ Sikh. ਹਾਂ, ਇੰਨਾ ਕਹਿ ਸਕਦੇ ਵੀ ਜਿੰਨਾ ਕੁ ਆਪਾਂ ਸਿੱਖ ਲਿਆ ਓਨਾ ਗਾਹਾਂ ਸਿਖਿਆ ਦਈਏ, ਜਿੰਨਾ ਜਿੰਨਾ ਕੋਈ ਆਪਾਂ ਤੋਂ ਵੱਧ ਜਾਣਦਾ ਉੱਥੋਂ ਸਿੱਖੀ ਚੱਲੀਏ। ਗੁਰੂ ਤੋਂ ਨਿੱਤ ਸਿੱਖਣੀ ਸਿੱਖਣਾ ਗੁਰੂ ਤੋਂ। ਹਾਂ, ਆਪਾਂ ਵੀ ਸਾਰੇ ਸਿੱਖਿਆਰਥੀ, ਆਪਾਂ ਵੀ ਸਾਰੇ ਸਿੱਖਣੇ ਤਾਂ ਸਿੱਖਦੇ ਹੀ ਰਹਿਣਾ। ਸੋ ਇਦਾਂ ਇਹ ਬਿਰਤੀ ਵੀ ਆਪਾਂ ਬਣਾ ਕੇ ਰੱਖੀਏ ਤੇ ਪੜ੍ਹਾਈ ਕਦੇ ਗੁਰਮਤਿ ਦੀ ਪੂਰੀ ਨਹੀਂ ਹੁੰਦੀ, ਕਿ ਜੇ ਮੰਨ ਲਈਏ ਨਾ ਫਿਰ ਰੁਕ ਜਾਂਦਾ ਵਿਕਾਸ, ਰੁਕ ਜਾਂਦਾ। ਹਾਂਜੀ, ਦਾ ਹੁਣ ਵੀ ਮੈਂ ਨਿੱਤ ਨਿੱਤ ਪੜ੍ਹਦਾ, ਨਿੱਤ ਬਾਣੀ ਦੀ। ਹੋਰ ਜੇ ਸ਼ਲੋਕ ਸਮਝ ਨਹੀਂ ਆਉਂਦਾ, ਇੱਕ ਇੱਕ ਤੇ ਲੱਗੀ ਜਾਂਦਾ ਕਈ ਕਈ ਦਿਨ ਇੱਥੋਂ ਸਮਝ ਨਹੀਂ ਆ ਰਿਹਾ, ਮਹਾਰਾਜ ਸਟੀਕ ਲਿਆ ਸਾਰਾ ਸਮਝ, ਫੇਰ ਅਰਦਾਸ, ਮਹਾਰਾਜ ਤਾਂ ਸਮਝ ਨਹੀਂ ਆਉਂਦੀ, ਤੁਸੀਂ ਕਿਰਪਾ ਕਰ ਦਿਓ, ਪ੍ਰਤੱਖ ਕਰ ਦਿਓ, ਚਾਹੇ ਰਾਤੀ ਕੋਈ ਖੇਡ ਪੱਤਰ ਸੁਪਨੇ 'ਚ ਸੁਪਨਾ ਆਇਆ ਵੀ ਗਿਆ, ਇਦਾਂ ਵੀ ਬਹੁਤ ਬਹੁਤ ਅਰਥ ਸੁਪਨੇ 'ਚ ਖੁੱਲੇ ਆ। ਇਹ ਪ੍ਰੈਕਟੀਕਲ ਤਜਰਬਾ ਹੈ ਮੇਰਾ ਗਹਿਰਾ, ਉਹ ਇਦਾਂ ਦੀ ਪਿਕਚਰ ਬਣਦੀ ਹੈ, ਤੜਕੇ ਨੂੰ ਅਰਥ ਖੁੱਲ ਜਾਂਦਾ। ਸੋ ਇਦਾਂ ਸਿੱਖਦੇ ਰਹੀਏ, ਹੋਰ ਗਹਿਰਾ, ਹੋਰ ਗਹਿਰਾ, ਹੋਰ ਗਹਿਰਾ, ਅੰਤ ਕੋਈ ਨਹੀਂ। ਸਾਗਰ ਹੈ ਸਾਡੇ ਕੋਲ ਸਮੁੰਦਰ ਗਿਆਨ ਦਾ, ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਤੇ ਜਿੰਨਾ ਸਾਗਰ ਚ ਡੂੰਘੇ ਜਾਵਾਂਗੇ, ਨਿਤ ਨਿਤ ਨਵੇਂ ਨਵੇਂ ਹੀਰੇ ਮੋਤੀ ਮਿਲਦੇ ਆ। ਪਰ ਜਿੰਨਾ ਕਿਸੇ ਦੀ ਸੁਰਤ ਡੂੰਘੀ ਜਾਂਦੀ ਹੈ, ਓਨੇ ਕੋ ਲੱਭ ਲੈਂਦਾ, ਪਰ ਥਾਹ ਕੋਈ ਨਹੀਂ, ਕੋਈ ਥਾਂ ਨਹੀਂ। ਬਹੁਤ ਵੱਡਾ ਸਾਡੇ ਕੋਲ ਸਮੁੰਦਰ ਹੈ ਗਿਆਨ ਦਾ, ਗੁਰੂ ਗ੍ਰੰਥ ਸਾਹਿਬ ਜੀ, ਬਹੁਤ ਹੀਰੇ ਮੋਤੀ ਲਾਲ ਭਰੇ ਪਏ ਹੈ। ਸ਼ਬਦ ਵੀ ਪੜ੍ਹ ਲਓ ਚਲੋ ਨਾਲ। ਗੌੜੀ ਗੁਆਰੇ ਦੀ ਮਹਿਲਾ ਪੰਜਵਾਂ। ਹਮ ਧਨਵੰਤ ਭਾਗਠ ਸਚ ਨਾਏ, ਹਰ ਗੁਣ ਗਾਵਹਿ ਸਹਿਜ ਸੁਭਾਏ। ਰਹਾਉ। ਪਿਉ ਦਾਦੇ ਕਾ ਖੋਲ ਡੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਤੋਲ। ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਸੋ ਐਡਾ ਵੱਡਾ ਖਜ਼ਾਨਾ ਸਾਡੇ ਕੋਲੇ ਰੂਹਾਨੀਅਤ ਦਾ, ਅਧਿਆਤਮਵਾਦ ਦਾ ਕਹਿ ਲੋ। ਗੁਰੂ ਸਾਹਿਬ ਜੀ ਕਹਿੰਦੇ ਸੱਚੇ ਖਜ਼ਾਨੇ ਕਰਕੇ ਨਾ, ਕਹਿੰਦੇ ਅਸੀਂ ਤਾਂ ਧਨਵਾਨ ਹੀ ਬਹੁਤ ਹੈ, ਬੜੇ ਅਮੀਰ ਐ ਅਸੀਂ। ਕਿਹੜੀ ਅਮੀਰੀ? ਰੂਹਾਨੀ। ਹਮ ਧਨਵੰਤ ਭਾਗਠ, ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ। ਕਿਉਂ? ਕਿਉਂਕਿ ਸਾਡੇ ਕੋਲ ਸੱਚੇ ਗਿਆਨ ਦਾ ਖਜ਼ਾਨਾ ਹੈ, ਭਾਗਾਂ ਵਾਲੇ ਵੀ ਅਸੀਂ ਬਹੁਤ ਹਾਂ। ਹਮ ਧਨਵੰਤ ਭਾਗਠ ਸੱਚ ਨਾਈ, ਕਾਹਦੇ ਕਰਕੇ? ਸੱਚੇ ਨਾਮ ਕਰਕੇ। ਸੱਚਾ ਨਾਮ ਦਾ ਸੱਚਾ ਗਿਆਨ।
ਇਹ ਸੱਚੇ ਗਿਆਨ ਦੇ ਖਜ਼ਾਨੇ ਕਰਕੇ ਅਸੀਂ ਭਾਗਾਂ ਵਾਲੇ ਵੀ ਬਹੁਤ ਹਾਂ ਤੇ ਅਸੀਂ ਧਨਵਾਨ ਵੀ ਬਹੁਤ ਹਾਂ। ਹਮ ਧਨਵੰਤ ਭਾਗ ਸਚ ਨਾਏ, ਹਰ ਗੁਣ ਗਾਵਹਿ ਸਹਿਜ ਸੁਭਾਏ ਰਹਾਓ। ਤੇ ਅਸੀਂ ਸਹਿਜ ਅਡੋਲਤਾ ਵਿੱਚ ਟਿਕ ਕੇ ਪੂਰੇ ਪਿਆਰ ਦੇ ਨਾਲ ਸੁਭਾਏ ਦਾ ਅਰਥ ਰੱਬੀ ਬਾਣੀ ਦੇ ਰਾਹੀਂ ਮਾਲਕ ਦੇ ਗੁਣ ਗਾਉਂਦੇ ਹਾਂ। ਹਰ ਗੁਣ ਗਾਵਹਿ ਸਹਿਜ ਸੁਭਾਈ ਰਹਾਉ। ਪਿਓ ਦਾਦੇ ਕਾ ਖੋਲ ਡੱਠਾ ਖਜ਼ਾਨਾ। ਜਦੋਂ ਪਿਓ ਦਾਦੇ ਦਾ ਖਜ਼ਾਨਾ ਖੋਲ ਕੇ ਵੇਖਿਆ, ਖਜ਼ਾਨਾ ਕਦੋਂ ਖੁੱਲਦਾ? ਜਦੋਂ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ ਤਾਂ ਸ਼ਬਦ ਖੁੱਲ ਜਾਂਦਾ। ਆਮ ਵੀ ਆਪਾਂ ਕਹਿ ਦਿੰਦੇ ਹਾਂ ਵੀ ਖੋਲ ਕੇ ਸਮਝਾਓ, ਕਹਿ ਦਿੰਦੇ ਆ ਨਾ, ਉਹਦਾ ਅਰਥ ਵੀ ਵਿਆਖਿਆ ਕਰਕੇ ਸਮਝਾਓ, ਐਕਸਪਲੇਨ ਕਰੋ। ਜਦੋਂ ਸ਼ਬਦ ਦੀ ਵਿਚਾਰ ਕਰਦੇ ਹਾਂ ਤਾਂ ਕੀ ਹੁੰਦਾ? ਖਜ਼ਾਨਾ ਖੁੱਲ ਜਾਂਦਾ, ਸ਼ਬਦ ਖੁੱਲ ਜਾਂਦਾ ਤੇ ਮਿਲਦਾ ਕੀ ਹੈ ਵਿੱਚੋਂ? ਗਿਆਨ ਦੇ ਹੀਰੇ ਮੋਤੀ, ਗਿਆਨ ਦੇ ਹੀਰੇ ਮੋਤੀ। ਇਸ ਕਰਕੇ ਜਦੋਂ ਪਿਓ ਦਾਦੇ ਦਾ ਖਜ਼ਾਨਾ ਖੋਲ ਕੇ ਵੇਖਿਆ, ਭਾਵ ਕਿ ਸ਼ਬਦ ਦੀ ਵਿਚਾਰ ਕੀਤੀ, ਸ਼ਬਦ ਦੀ ਵਿਚਾਰ ਕੀਤੀ ਇਸ ਵੇਲੇ, ਪਿਓ ਦਾਦੇ ਕਾ ਖੋਲ ਡੱਠਾ ਖਜ਼ਾਨਾ ਤਾਂ ਮੇਰਾ ਮਨ ਭਇਆ ਨਿਧਾਨਾ। ਫਿਰ ਮੇਰੇ ਮਨ ਦੇ ਵਿੱਚ ਇੱਕ ਸੱਚ ਦਾ ਖਜ਼ਾਨਾ ਆ ਗਿਆ, ਇਹ ਸੱਚਾ ਗਿਆਨ ਮੇਰੇ ਮਨ ਵਿੱਚ ਵਸ ਗਿਆ। ਜਿਵੇਂ ਪੜ੍ਹਦੇ ਆਪਾਂ, ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ Sikh ਸੁਣੀ। ਜੇ ਗੁਰੂ ਦੀ ਇੱਕ ਸਿੱਖਿਆ ਵੀ ਧਿਆਨ ਲਾ ਕੇ ਸੁਣ ਲਈ ਜਾਵੇ ਤਾਂ ਵੀ ਸਾਡੀ ਮੱਤ ਬਹੁਤ ਕੀਮਤੀ ਹੋ ਜਾਂਦੀ ਹੈ। ਇੱਕ ਸਿੱਖਿਆ ਵੀ ਧਿਆਨ ਲਾ ਕੇ ਸੁਣ ਲਈ, ਕਿ ਗੁਰੂ ਦਾ ਇੱਕ ਵਚਨ ਵੀ ਅਮੋਲਕ ਹੁੰਦਾ। ਸਿਆਣੇ ਕਹਿੰਦੇ ਐ, ਸੁਆਹ ਦੀਆਂ ਹਜ਼ਾਰਾਂ ਪੁੜੀਆਂ ਹੋਣ ਕੰਮ ਹੈ ਕਿਸੇ, ਭਾਵ ਸੁਆਹ ਦੀਆਂ ਹਜ਼ਾਰਾਂ ਪੁੜੀਆਂ ਕਿਸੇ ਕੰਮ ਨਹੀਂ, ਦਵਾਈ ਦੀ ਇੱਕ ਪੁੜੀ ਕਾਫੀ, ਇੱਕ ਪੁੜੀ ਰੋਗ ਕੱਟ ਦਿੰਦੀ ਹੈ। ਜੇ ਹਜ਼ਾਰਾਂ ਦੀਵੇ ਪਏ ਹੁਣ ਬੁਝੇ ਬੁਝੇ ਦੀਵੇ ਹਜ਼ਾਰਾਂ ਕਿਸੇ ਕੰਮ ਨਹੀਂ, ਜਗਦਾ ਦੀਵਾ ਇੱਕੋ ਹੀ ਹਨੇਰਾ ਦੂਰ ਕਰ ਦਿੰਦਾ। ਇੱਕ ਦੀਵਾ, ਇੱਕ ਦੀਵਾ ਇੱਥੇ ਹੀ ਬਸ ਨਹੀਂ, ਹੁਣ ਕੋਈ ਚਾਬੀਆਂ ਚੱਕੀ ਫਿਰਦਾ, ਗੁੱਛਾ ਵੱਡਾ, ਕਹਿੰਦਾ 1000 ਚਾਬੀਆਂ ਮੇਰੇ ਕੋਲੇ, 1000 ਚਾਬੀਆਂ ਮੇਰੇ ਕੋਲੇ, ਰੋਅਬ ਮਾਰਦਾ ਫਿਰਦਾ ਦੂਜਿਆਂ ਤੇ ਵੀ ਮੇਰੇ ਵਰਗਿਆਂ ਤੇ। ਪਰ ਜਦੋਂ ਪਤਾ ਲੱਗਿਆ ਲੱਗਦੀ ਇੱਕ ਨਹੀਂ। ਬੋਲੋ ਸਤਨਾਮ। ਉਹ ਦੇਖਦਾ ਨਾ ਲੱਗਦੀ ਵੀ ਆ ਕੋਈ, ਇਹ ਰਮਜਾਂ ਦਿੱਤੀਆਂ ਤੁਹਾਨੂੰ, ਲੱਗਦੀ ਵੀ ਹੈ ਚਾਬੀ ਕੋਈ, ਚੱਕੀ ਫਿਰਦਾ ਚਾਬੀਆਂ। ਉਹ ਹਜ਼ਾਰਾਂ ਚਾਬੀਆਂ ਕਿਸੇ ਕੰਮ ਨਹੀਂ ਲੱਗਦੀ, ਚਾਬੀ ਇੱਕ ਕਾਫੀ। ਭਾਵ ਅਰਥ ਕੀ ਹੈ ਕਿ ਫਜ਼ੂਲ ਦੀਆਂ ਗੱਲਾਂ ਕਿਸੇ ਕੰਮ ਨਹੀਂ, ਗੁਰੂ ਦਾ ਇੱਕ ਬਚਨ ਕਾਫੀ। ਹਜ਼ਾਰਾਂ ਹਜ਼ਾਰਾਂ ਫਜ਼ੂਲ ਦੀਆਂ ਗੱਲਾਂ ਨਾਲੋਂ ਜਦੋਂ ਵੀ ਇਕੱਠੇ ਹੋ ਸ਼ਬਦ ਦੀ ਵਿਚਾਰ ਕਰੋ, ਇੱਕ ਪੰਕਤੀ ਲੈ ਲਓ ਭਾਵੇਂ ਇੱਕ ਪੰਕਤੀ, ਇੱਕ ਪੰਕਤੀ, ਕਿ ਗੁਰੂ ਦਾ ਇੱਕ ਇੱਕ ਵਚਨ ਹੀ ਬੜਾ ਅਮੋਲਕ ਹੁੰਦਾ ਹੈ। ਆਪਾਂ ਸਮਝ ਰਹੇ ਸੀ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰਾ ਮਨ ਭਇਆ ਨਿਧਾਨਾ, ਰਤਨ ਲਾਲ ਜਾ ਕਾ ਕਛੂ ਨਾ ਮੋਲ। ਇੱਕ ਇੱਕ ਵਚਨ ਰਤਨ ਹੈ, ਲਾਲ ਹੈ, ਹੀਰਾ ਹੈ, ਜਿਹਦੀ ਕੀਮਤ ਕੋਈ ਨਹੀਂ, ਜਿਹਦਾ ਮੁੱਲ ਹੀ ਕੋਈ ਨਹੀਂ ਪਾ ਸਕਦਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਅਖੁੱਟ ਤੇ ਅਤੋਲ ਖਜ਼ਾਨੇ ਭਰੇ ਪਏ ਐ। ਖਾਵੇ ਖਰਚੇ ਰਲ ਮਿਲ ਭਾਈ, ਭਾਈ ਇਸ ਨੂੰ ਰਲ ਮਿਲ ਕੇ ਪਹਿਲਾਂ ਤਾਂ ਆਪ ਛਕਣਾ ਹੈ, ਖਾਵਹਿ ਸੱਚੇ ਗਿਆਨ ਨੂੰ ਸਾਡੇ ਮਨ ਨੇ ਛਕਣਾ ਹੈ। ਜਦੋਂ ਧਿਆਨ ਲਾ ਕੇ ਸੁਣਦੇ ਹਾਂ, ਸਾਡਾ ਮਨ ਗਿਆਨ ਦਾ ਭੋਜਨ ਛਕਦਾ ਹੈ। ਖਾਵਹਿ ਖਰਚਹਿ, ਫਿਰ ਇਸ ਸੱਚੇ ਗਿਆਨ ਨੂੰ ਅਸੀਂ ਅੱਗੇ ਵੀ ਵੰਡਣਾ ਹੈ। ਖਰਚਣਾ ਅਰਥ ਵੰਡਣਾ, ਤੇ ਵੰਡਿਆ ਕੀ ਹੋਊਗਾ? ਮੁੱਕ ਜੂ ਕਿ ਉਲਟ ਹੋਊ? ਵੱਧ ਜੂ। ਖਾਵੇ ਖਰਚੇ ਰਲ ਮਿਲ ਭਾਈ ਤੋਟ ਨਾ ਆਵੇ। ਇੱਕੋ ਹੀ ਚੀਜ਼ ਹੈ ਜਿਹੜੀ ਵੰਡੀ ਵੱਧਦੀ ਹੈ। ਕਿਹੜੀ ਜੀ? ਵਿੱਦਿਆ ਕਹਿ ਲਓ, ਗਿਆਨ ਕਹਿ ਲਓ। ਜਿੰਨਾ ਵੰਡੋਗੇ ਓਨਾ ਵਧੀ ਜਾਂਦਾ। ਜਿੰਨਾ ਵੰਡੋ, ਇੱਕ ਤਾਂ ਆਪਦੀ ਦਰਾਈ ਹੋ ਜਾਂਦੀ ਹੈ। ਕਈ ਵਾਰ ਤਾਂ ਜਵਾਕਾਂ ਨੂੰ ਪੜ੍ਹਾਉਂਦੇ ਪੜ੍ਹਾਉਂਦੇ ਆਪ ਹੀ ਤਰ ਜਾਈਦਾ। ਜੇ ਹੁਣ ਸੂਆ ਪੜ੍ਹਾਵਤ ਗਣਕਾ ਤਰੀ, ਜੇ ਤੋਤੇ ਨੂੰ ਪੜ੍ਹਾਉਂਦੀ ਤਰ ਗਈ, ਜਵਾਕਾਂ ਨੂੰ ਪੜ੍ਹਾਉਂਦੇ ਨਹੀਂ ਤਰਾਂਗੇ? ਬੋਲੋ ਸਤਨਾਮ। ਜਵਾਕਾਂ ਨੂੰ ਪੜ੍ਹਾਉਂਦੇ ਨਹੀਂ ਤਰਾਂਗੇ? ਬੱਚਿਆਂ ਨੂੰ ਪੜ੍ਹਾਉਂਦੇ ਆਪ ਵੀ ਤਰ ਜਾਈਦਾ। ਜੇ ਪਹਿਲਾਂ ਸਮਝੇ ਨਾ, ਬੱਚੇ ਸੰਭਾਲ ਲਏ, budhapa ਵੀ ਸੰਭਾਲ ਲਿਆ, ਬੱਚਿਆਂ ਨੂੰ ਪੜ੍ਹਾਇਆ, ਆਪ ਵੀ ਨਾਲ ਹੋਰ ਪੜ੍ਹ ਗਏ, ਹੋਰ ਗਹਿਰੀ ਗੱਲ ਸਮਝ ਆਈ ਜਾਂਦੀ ਹੈ। ਸੋ ਇਸ ਕਰਕੇ ਆਪਾਂ ਸਮਝ ਰਹੇ ਸੀ ਕਿ ਇਹਨੂੰ ਰਲ ਮਿਲ ਕੇ ਛਕਣਾ ਵੀ ਹੈ ਤੇ ਇਸ ਨੂੰ ਅੱਗੇ ਖਰਚਣਾ ਵੰਡਣਾ ਵੀ ਹੈ। ਖਾਵਹਿ ਖਰਚਹਿ ਰਲ ਮਿਲ ਭਾਈ ਤੋਟ ਨਾ ਆਵੈ ਵੱਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ ਸੋ ਏਤ ਖਜ਼ਾਨੇ ਲਇਆ ਰਲਾਈ। ਜਿਸ ਨੇ ਮਸਤਕ ਦੇ ਉੱਤੇ ਇਹ ਲੇਖ ਲਿਖਾ ਲਿਆ। ਕਹੋ ਨਾਨਕ ਜਿਸ ਮਸਤਕ ਕਿੱਥੇ ਲਿਖਿਆ ਜਾਂਦਾ ਹੈ? ਸਤਸੰਗ ਵਿੱਚ ਆ ਕੇ। ਜਿਹਨੇ ਬਾਣੀ ਧਿਆਨ ਲਾ ਕੇ ਸੁਣੀ, ਉਹਨੇ ਬਖਸ਼ ਦਾ ਲੇਖ ਆਪ ਲਿਖਵਾ ਲਿਆ ਸਤਸੰਗ ਵਿੱਚ ਆ ਕੇ ਗੁਰੂ ਤੋਂ। ਇੱਥੇ ਬਣਦੇ ਲੇਖ ਆ ਦੇਖੋ, ਸਤਸੰਗਤ ਮਿਲ ਭਜ ਰਾਮ ਵੱਡ ਹੋ ਹੋ ਭਾਗ ਮਥਾਮ। ਸਤਸੰਗ ਵਿੱਚ ਆ ਕੇ ਰੱਬ ਨੂੰ ਯਾਦ ਕਰ, ਮੱਥੇ ਦੇ ਭਾਗ ਵੱਡੇ ਹੋ ਜਾਣਗੇ। ਆ ਸੁਣ ਲਿਓ, ਇੱਥੇ ਆ ਕੇ ਭਾਗ ਵੱਡੇ ਬਣਦੇ ਆ, ਇੱਥੇ ਭਾਗ ਲਿਖੀਦੇ ਆ। ਤੇ ਗੁਰੂ ਸਾਹਿਬ ਜੀ ਤਾਂ ਕਹਿੰਦੇ ਆ ਜਾ, ਤੈਨੂੰ ਲਿਖਣ ਵੀ ਸਿਖਾ ਦਿੰਦੇ। ਕਹਿੰਦੇ ਤੂੰ ਆਪਣੇ ਭਾਗ ਆਪ ਲਿਖਣ ਸਿੱਖ ਲੈ। ਐਸਾ ਵੱਡਾ ਗਿਆਨ। ਕਹਿੰਦੇ ਆ ਤੈਨੂੰ ਸਿਖਾਈਏ, ਆ ਜਾ ਤੈਨੂੰ ਕਿਸਮਤ ਲਿਖਣ ਸਿਖਾਈਏ। ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ, ਭਾਉ ਕਲਮ ਕਰ, ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ, ਲਿਖ ਨਾਮ ਸਾਲਾਹ ਲਿਖ ਲਿਖ ਅੰਤ ਨਾ ਪਾਰਾਵਾਰ। ਬਾਬਾ, ਬਾਬਾ ਦਾ ਅਰਥ ਭਾਈ ਸਾਰਿਆਂ ਨੂੰ ਕਹਤਾ ਨਾ, ਬਾਬਾ ਇਹ ਲੇਖਾ ਲਿਖ ਜਾਣ, ਜਿੱਥੇ ਲੇਖਾ ਮੰਗਿਆ ਤਿੱਥੈ ਹੋਵੇ ਸੱਚਾ ਨਿਸ਼ਾਨ। ਗੁਰੂ ਸਾਹਿਬ ਕਹਿੰਦੇ ਆ ਜਾਓ, ਤੈਨੂੰ ਲੇਖ ਲਿਖਣੇ ਸਿਖਾਵਾਂ। ਆ ਜਾ, ਤੈਨੂੰ ਲੇਖ ਲਿਖਣੇ ਵੀ ਸਿਖਾ ਦਿਆਂ ਨਾਲ ਨਾਲ। ਕਮਾਲ ਹੋਈ, ਕਲਮ ਫੜਾਤੀ ਗੁਰੂ ਨੇ ਸਿੱਖਾਂ ਨੂੰ। ਕਹਿੰਦੇ ਲੈ ਲਿਖ, ਤੈਨੂੰ ਮੈਂ ਦੱਸਦਾ, ਲਿਖ, ਤੂੰ ਲਿਖ ਲੈ। ਗੱਲ ਪਾਣੀ ਪੰਕਤੀ ਸਮਝ ਆ ਗਈ ਨਾ? ਕਹੋ ਨਾਨਕ ਸੇ ਮਸਤਕ ਲੇਖ ਲਿਖਾਏ।
ਬਾਣੀ ਨੂੰ ਬਾਣੀ ਚੋਂ ਸਮਝਣਾ ਹੁੰਦਾ, ਬਹੁਤ ਵਾਰ ਸੁਣਿਆ ਤੁਸੀਂ। ਸੋ ਇਦਾਂ ਇੱਥੇ ਆ ਕੇ ਭਾਈ ਲੇਖ ਲਿਖੇ ਜਾਂਦੇ ਨੇ, ਇੱਥੇ ਆ ਕੇ ਅਸੀਂ ਬਖਸ਼ਿਸ਼ ਦੇ ਪਾਤਰ ਬਣਦੇ ਹਾਂ। ਸੋ ਇਹ ਗੱਲ ਆਪਾਂ ਸਮਝ ਲਈ। ਸੋ ਜਿਹਦੇ ਫਿਰ ਸਤਸੰਗ ਵਿੱਚ ਆਉਂਦੇ ਆ, ਬਾਣੀ ਸੁਣਦੇ ਆ, ਸੇਵਾ ਕਰਦੇ ਆ, ਫਿਰ ਆ ਮੱਥੇ ਦੇ ਚੰਗੇ ਭਾਗ ਜਿਹਨੇ ਲਿਖਾ ਲਏ ਨਾ, ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਉਹਨੂੰ ਫਿਰ ਇਸ ਖਜ਼ਾਨੇ ਵਿੱਚ ਸ਼ਾਮਲ ਕਰ ਲਿਆ ਜਾਂਦਾ, ਭਾਵ ਉਹਦੀ ਸੁਰਤ ਗਹਿਰੀ ਗੁਰੂ ਗਿਆਨ ਵਿੱਚ ਟਿਕਣ ਲੱਗ ਜਾਂਦੀ ਹੈ। ਜਿਹਦੀ ਸੁਰਤ ਸ਼ਬਦ ਵਿੱਚ ਗਹਿਰੀ ਟਿਕਣ ਲੱਗ ਪਈ, ਉਹ ਸਮਝ ਲਓ ਗੁਰੂ ਦੇ ਖਜ਼ਾਨੇ ਵਿੱਚ ਰਲ ਗਏ, ਉਹ ਗੁਰੂ ਗਿਆਨ ਵਿੱਚ ਟਿਕ ਗਏ। ਸੋ ਇਦਾਂ ਭਾਈ ਆਪਾਂ ਸਾਰੇ ਕੋਸ਼ਿਸ਼ ਕਰੀਏ। ਸੋ ਸ਼ਬਦ ਦੀ ਵਿਚਾਰ ਵੀ ਆਪਾਂ ਕਰ ਲਈ, ਸੋ ਕੈਂਪਾਂ ਬਾਰੇ ਵੀ ਆਪਾਂ ਸਾਰੀ ਗੱਲ ਕਰ ਲਈ, ਤੇ ਰਲ ਮਿਲ ਕੇ ਬਲ ਵਾਲੀ ਗੱਲ ਯਾਦ ਰੱਖਿਓ ਵੀ ਜੇ ਕਿਤੇ ਆਪਾਂ ਨੂੰ ਹੋ ਜੇ ਵੀ ਬਲ ਮੇਰਾ ਹੀ ਵਰਤਦਾ ਤੇ ਉਹ ਦੂਜਾ ਬਲ ਭੁੱਲ ਜਾਈਏ ਟਹਿਣੀ ਵਾਲਾ, ਫਿਰ ਕਈ ਵਾਰੀ ਆਪਦੇ ਬਲ ਨਹੀਂ ਲੋਟ ਨਹੀਂ ਖਾ ਜਾਂਦਾ। ਦੋ ਤਿੰਨ ਪੁਆਇੰਟ ਖਾਸ ਖਿਆਲ ਰੱਖਿਓ। ਚਲੋ, ਸੋ ਇਸ ਕਰਕੇ ਇੱਥੋਂ ਤੱਕ ਆਪਾਂ ਇੰਨੀਆਂ ਵਿਚਾਰਾਂ ਸਮਝ ਗਏ, ਕਿਉਂਕਿ ਹੁਣ ਸਮਾਂ ਕਾਫੀ ਹੋ ਗਿਆ ਤੇ ਬੱਚਿਆਂ ਨੂੰ ਵੀ ਆਪਾਂ ਅੱਗੇ ਸਨਮਾਨਿਤ ਕਰਨਾ ਹੈ। ਸੋ ਇੰਨੀਆਂ ਵਿਚਾਰਾਂ ਕਰਦੇ ਹੋਏ ਖਿਮਾ ਦੇ ਜਾਚਕ, ਕੋਈ ਵਚਨ ਗੁਰਮਤਿ ਗਿਆਨ ਤੋਂ ਬਾਹਰ ਹੋਵੇ, ਸਤਿਗੁਰੂ ਜੀ ਸਮੱਤ ਦੀ ਦਾਤ ਬਖਸ਼ਣ, ਸੰਗਤਾਂ ਮਾਫ ਕਰਨ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।